ਭਰਿਆ ਵਰਤਾਰਾ ਪਿਛਲੇ ਤੇਰਾਂ ਤੋਂ ਕੇਂਦਰ ਨੇ ਆਰੰਭ ਕੀਤਾ ਸੀਗਾ। ਅੱਜ ਜੋ ਅਸੀਂ ਉਹਨਾਂ ਅਗਾੜੀ ਸ਼ੱਕ ਸ਼ੁਬਾ ਰੱਖ ਰਹੇ ਸੀ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਇਹ ਜਮਹੂਰੀਅਤ ਦੀ ਕੋਈ ਪਛਾਣ ਹੈਗੀ ਆ, ਜਾਂ ਤੁਸੀਂ ਜਿਹੜਾ ਦਾਅਵਾ ਕਰਦੇ ਵੀ ਸਭ ਤੋਂ ਵੱਡਾ ਲੋਕਤੰਤਰ ਆ ਇਹ ਭਾਰਤ, ਉਹ ਪੀਸਫੁਲੀ ਢੰਗ ਨਾਲ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ, ਜਾਂ ਫਿਰ ਬਹਿ ਕੇ ਗੱਲ ਕਿਉਂ ਨਹੀਂ ਕਰ ਜਾਂਦਾ? ਔਰ ਸਾਡਾ ਸ਼ੰਕਾ ਸੀ ਵੀ ਇਹ ਮਾਹੌਲ ਦੇ ਵਿੱਚੋਂ ਸਾਡਾ ਨੁਕਸਾਨ ਹੋਊਗਾ, ਔਰ ਇਹ ਕੇਂਦਰ ਦੀ ਮਨਸ਼ਾ ਸੀ ਵੀ ਅਸੀਂ ਬਜੇਦੇ ਹਾਂ। ਔਰ ਉਹਨਾਂ ਨੇ ਜਿਵੇਂ ਕੱਲ੍ਹ ਬੁਲਟ ਇਸਤੇਮਾਲ ਕੀਤੀ ਹੈ, ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ, ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ। ਤੋ ਅੱਜ ਇਸ ਸੋਗਮਈ, ਪੂਰੇ ਦੇਸ਼ ਵਿੱਚ ਸੋਗਮਈ ਇੱਕ ਮਾਹੌਲ ਆ। ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ, ਸਾਨੂੰ ਪੁਸ਼ਟੀ ਹੈ ਇਸ ਗੱਲ ਦੀ। ਜੋ ਕੁਝ ਹੋਇਆ, ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ, ਜੋ ਅਸੀਂ ਦੇਖ ਰਹੇ ਹੈਗੇ। ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਹੋਇਆਂ ਵੀ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ। ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ, ਸਾਰੇ ਪਿਆਰ ਕਰਨ ਵਾਲੇ ਆ, ਉਹ ਆਪਣੇ ਘਰਾਂ ਦੇ ਉੱਤੇ ਸਾਈਕਲ ਆ, ਬੱਸ ਆ, ਟਰੱਕ ਆ, ਜੋ ਵੀ ਆ, ਜਿੰਨੇ ਵੀ ਵਹੀਕਲ ਆ ਆਪਣੇ, ਸਾਰੇ ਵਹੀਕਲਾਂ ਤੇ ਇਸ ਕੇਂਦਰ ਨੇ ਜੋ ਜ਼ਬਰ ਢਾਇਆ, ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ ਉਹਦੇ ਵਿਰੋਧ ਵਜੋਂ, ਔਰ ਜਿਵੇਂ ਫੱਟੜ ਕੀਤੇ ਆ ਬੰਦੇ, ਜਿਵੇਂ ਜਿਵੇਂ ਸਾਡੀ ਹੱਦ ਚ ਆ ਕੇ ਹਮਲਾ ਕੀਤਾ ਵਾ, ਉਹ ਸਾਰੀ ਗੱਲ ਨੂੰ ਲੈ ਕੇ ਹਰ ਵਹੀਕਲ ਤੇ, ਹਰ ਗੱਡੀ ਤੇ, ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ। ਦੂਆ, ਘਰਾਂ ਤੇ ਦੁਕਾਨਾਂ ਤੇ ਵੀ, ਹਰ ਇੱਕ ਜਗ੍ਹਾ ਤੇ। ਦੂਸਰਾ, ਇਹ ਤੋਂ ਗਾਹਾਂ ਅਰਥੀ ਫੂਕ ਮੁਜ਼ਾਹਰੇ ਦੇਸ਼ ਦੇ ਹਰੇਕ ਪਿੰਡ 'ਚ, ਕਸਬੇ 'ਚ, ਗਲੀ 'ਚ, ਕੂਚੇ 'ਚ, ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ, ਪੂਰੇ ਦੇਸ਼ ਦੇ ਲੋਕ ਨੇ, ਉਹ ਇਹ ਸ਼ੁਰੂ ਕਰਨ। ਇਹ ਇਹ ਸਾਡੀ ਦੋਵਾਂ ਫੋਰਮਾਂ ਦਾ ਅੱਜ ਦਾ ਐਲਾਨ ਆ, ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ। ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ।
ਖੜ ਜਾਓ ਯਾਰ, ਇੱਕ ਮਿੰਟ, ਗੱਲ ਪੂਰੀ ਸਵਾਲ ਫਿਰ ਕਰ ਲਿਓ।
ਦੂਸਰਾ, ਜਿਵੇਂ ਸਾਡੀ ਟੈਰੀਟਰੀ ਚ ਆ ਕੇ ਕੇਂਦਰ ਨੇ ਹਮਲਾ ਕੀਤਾ, ਸੰਦਾਂ ਦੀ ਭੰਨਤੋੜ ਕੀਤੀ, ਗੱਡੀਆਂ ਭੰਨੀਆਂ, ਇਹ ਸਾਰਾ ਕੁਝ ਹੋਇਆ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਕਰੇ। ਉਹ ਸਾਰੇ ਅਧਿਕਾਰੀ, ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਨਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ ਤਿੰਨ ਸੌ ਦੋ ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ, ਅਸੀਂ ਉੱਥੇ ਆਗੂ ਗਏ, ਸਾਡੇ ਤੇ ਵੀ ਬੰਬਾਰੀ ਹੋਈ। ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਸਾਡੇ ਆਉਣ ਵਾਲੇ ਵਹੀਕਲ ਰੋਕੇ ਆ, ਉਹਦੇ ਗਾੜੀ ਜਿਹੜੇ ਆ ਉਹ ਡੰਪਰ ਜਿਹੜੇ ਆ ਉਹ ਉਹ ਡਾਏ ਗਏ ਆ। ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ। ਪੰਜਾਬ ਸਰਕਾਰ ਵੱਧ ਸੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ। ਤੋ ਇਹ ਇਹ ਦੋ ਗੱਲਾਂ ਸੀਗੀਆਂ। ਹੁਣ ਮੈਂ ਕਿਹਾ ਫੂਲ ਸਾਹਿਬ ਗੱਲ ਕਰ ਲੈਣ। ਹਾਂ ਆਪੀ ਅਬ ਹਾਂ ਹਾਂ ਇਹ ਇਹ ਹਾਂ ਹਾਂ ਹਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਇੱਕ ਰਹਿ ਗਈ ਵਿੱਚ।
ਪਹਿਲਾਂ ਪਹਿਲਾਂ
ਪੰਧੀਰ ਸਾਹਿਬ ਨੇ ਕਾਫੀ ਗੱਲਾਂ ਡਿਟੇਲ ਨਾਲ ਦੱਸੀਆਂ, ਕੁਝ ਗੱਲਾਂ ਨਾ ਵਿੱਚ ਰਹਿ ਗਈ ਇੱਕ ਗੱਲ ਜੋੜਨ ਵਾਲੀ, ਕਿਉਂਕਿ ਹੋ ਸਕਦਾ ਹੈ ਗੱਲਬਾਤ ਚਰਚਾ ਦੇ ਵਿੱਚ ਉਹ ਨਾ ਹੀ ਆਈ ਹੋਵੇ। ਦੇਖੋ, ਇਸ ਬਾਰਡਰ ਤੇ, ਖਨੌਰੀ ਵਾਲੇ ਬਾਰਡਰ ਦੇ ਉੱਤੇ ਜੋ ਘਟਨਾ ਵਾਪਰੀ, ਜਿੱਥੇ ਆ ਕੇ ਪੁਲਿਸ ਨੇ ਹਮਲਾ ਕਰਕੇ ਪੰਜਾਬ ਦੀ ਹੱਦ 'ਚ ਆ ਕੇ ਘੱਟੋ ਘੱਟ ਪੱਚੀ ਤੋਂ ਤੀਹ ਦੇ ਕਰੀਬ ਟਰੈਕਟਰ ਭੰਨੇ ਨੇ ਨਾ, ਉੱਥੇ ਸਾਡੇ ਪੰਜ ਕਿਸਾਨਾਂ ਨੂੰ ਵੀ ਚੱਕ ਕੇ ਲਗਾਈ ਆ। ਪੰਜਾਬ ਗਵਰਨਮੈਂਟ ਦੀ ਇਹ ਰਿਸਪੌਂਸਿਬਿਲਟੀ ਬਣਦੀ ਆ ਕਿ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਦੀ ਪੜਤਾਲ ਕਰਾਵੇ। ਉਹ ਕਿੱਥੇ ਨੇ? ਪੰਜਾਬ ਦੇ ਲੋਕ, ਪੰਜਾਬ ਹਰਿਆਣੇ ਦੀ ਪੁਲਿਸ ਚੱਕ ਕੇ ਲੈ ਕੇ ਗਈ ਹੈ ਔਰ ਉਹਨਾਂ ਦੀ ਪੜਤਾਲ ਕਰਾਉਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਜਲਦੀ ਸਾਨੂੰ ਉਹਨਾਂ ਦੀ ਪੜਤਾਲ ਕਰਵਾ ਕੇ, ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਸਾਡੇ ਏਰੀਏ 'ਚ ਬੈਠੇ, ਸਾਡੀ ਟਰਾਲੀ 'ਚ ਬੈਠੇ ਆ, ਇੱਥੋਂ ਚੱਕ ਕੇ ਲਿਜਾ ਕੇ ਕੀ ਕਿਉਂ ਉਹਨਾਂ ਬੰਦਿਆਂ ਦੇ ਉੱਤੇ ਕੀਤਾ ਜਾ ਰਿਹਾ? ਪੰਜਾਬ ਗਵਰਨਮੈਂਟ ਇਹਦੇ ਤੇ ਸੰਗਿਆਨ ਲਵੇ, ਇਹ ਸਾਡੀ ਅਪੀਲ ਹੈ।
ਤੇ ਹੁਣ ਸ਼ੁਰੂ ਕਰ ਲਈਏ ਜੀ?
ਇੱਕ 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 ਪੁਆਇੰਟ।
ਅਜੇ ਪੂਰੀ ਗੱਲ ਨਹੀਂ ਆ ਰਹੀ।
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਇੱਕ ਪੁਆਇੰਟ ਜਿਹੜਾ ਹੋਰ ਰਹਿ ਗਿਆ ਅਹਿਮ ਦੋ। ਇੱਕ ਤਾਂ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਆ, ਉਹਦੀ ਸਿੱਧੀ ਗੋਲੀ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਹੈ। ਸਿੱਧੀ ਗੋਲੀ ਉੱਥੇ ਹੀ ਮਾਰੀਆਂ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀਆਂ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੁਕਮ ਦਿੱਤਾ ਜਾਂਦਾ ਜਦੋਂ ਦੋਨਾਂ ਪਾਸੇ ਹਥਿਆਰਬੰਦ ਤਾਕਤਾਂ ਲੜ ਰਹੀਆਂ ਹੋਣ। ਉਦੋਂ ਐ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਮਾਰ ਮਾਰੇ ਜਾ ਸਕਦੇ ਮਾਰੇ ਜਾਣ। ਪਰ ਇੱਥੇ ਕੀ ਹੈ, ਇੱਕ ਪਾਸੇ ਜਿਹੜੇ ਬਿਲਕੁਲ ਨਿਹੱਥੇ, ਕੋਈ ਸਾਡੇ ਕੋਲੇ ਹਥਿਆਰ ਨਹੀਂ, ਕੋਈ ਸਾਡੇ ਕੋਲੇ ਕੋਈ ਬਰੂਦੀ ਹਥਿਆਰ ਨਹੀਂ, ਕੋਈ ਹੋਰ ਨਹੀਂ, ਨਿਹੱਥੇ ਕਿਸਾਨ ਹੈ, ਦੂਜੇ ਪਾਸੇ ਹਥਿਆਰਬੰਦ ਫੋਰਸਾਂ ਨੇ। ਸੋ ਇਸ ਕਰਕੇ ਇਹ ਤਾਂ ਇਹੀ ਜੇ ਮੌਕੇ ਜੇ ਨੌਬਤ ਵੀ ਆਉਂਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਇਹ ਹਦਾਇਤਾਂ ਹੁੰਦੀਆਂ ਨੇ ਵੀ ਪੈਰ ਦੇ ਵਿੱਚ ਪੈਰ ਦੇ ਵਿੱਚ ਗੋਲੀ ਮਾਰੀ ਜਾਵੇ ਜੇ ਸਿਰੇ ਤੱਕ ਨੌਬਤ ਆਉਂਦੀ ਹੈ, ਪਰ ਇਹਨੇ ਸਿੱਧੀ ਗੋਲੀ ਸਿਰ 'ਚ ਮਾਰੀ ਹੈ। ਸੋ ਇਹਦਾ ਅਸੀਂ ਕਹਿੰਦੇ ਆ ਵੀ ਐ ਨਹੀਂ ਵੀ ਉਹ ਬੰਦੇ ਨੇ ਜਿਹੜੇ ਨੇ ਗੋਲੀ ਮਾਰੀ ਹੈ ਸਿੱਧੀ ਉਹੀ ਜ਼ਿੰਮੇਵਾਰ ਹੈ। ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ, ਸੋਮਿਆਂ ਤੋਂ ਜਾਣਕਾਰੀ ਹੈ ਵੀ ਜਦੋਂ ਸਾਡੀ ਗੱਲਬਾਤ ਟੁੱਟ ਗਈ ਸੀ ਅਠਾਰਾਂ ਤਰੀਕ ਨੂੰ, ਉੱਨੀ ਤਰੀਕ ਨੂੰ ਗ੍ਰਹਿ ਮੰਤਰੀ ਆਪਣੇ ਸੈਂਟਰ ਦੇ ਅਮਿਤ ਸ਼ਾਹ ਨੇ ਸਾਰੀਆਂ ਫੋਰਸਾਂ ਦੀ, ਕਿਉਂਕਿ ਉਹ ਸਾਰੀਆਂ ਫੋਰਸਾਂ ਦੀਆਂ, ਪੈਰਾਮਿਲਟਰੀ ਫੋਰਸਾਂ ਦੀਆਂ ਹੈੱਡ ਹੈ ਉਹ, ਉਹਨੇ ਮੀਟਿੰਗ ਕਰਕੇ ਹਦਾਇਤ ਕੀਤੀ ਹੈ। ਸਾਡੇ ਕੋਲ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਗਾਹਾਂ ਨਹੀਂ ਟੱਪਣ ਦੇਣਾ, ਜੇ ਗਾਹਾਂ ਟੱਪਦੇ ਆ ਤਾਂ ਭਾਵੇਂ ਸਿੱਧੀ ਗੋਲੀ ਵੀ ਮਾਰਨੀ ਪਵੇ ਤਾਂ ਮਾਰੋ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਉਹਨਾਂ ਦੀ ਸ਼ਨਾਖਤ ਕਰਕੇ, ਭਾਵੇਂ ਉਹ ਪ੍ਰਾਈਵੇਟ ਬੰਦਿਆਂ ਨੇ ਵਰਦੀਆਂ ਪਾਈਆਂ ਨੇ, ਭਾਵੇਂ ਉਹ ਮੁਲਾਜ਼ਮ ਹੈ ਕਿਸੇ ਵੀ ਫੋਰਸ ਦੇ, ਉਹਨਾਂ ਦੇ ਕਤਲ ਦਾ ਪਰਚਾ ਦਰਜ ਹੋ ਕੇ, ਉਲੰਘਣਾ ਦਾ ਪਰਚਾ ਦਰਜ ਹੋ ਕੇ ਸਖਤ ਕਾਰਵਾਈ ਹੋਣੀ ਚਾਹੀਦੀ। ਦੂਜੀ ਗੱਲ, ਸਾਡਾ ਹਮਦਰਦੀ ਵਜੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਹੋਰ ਸਮਾਜਿਕ ਜਥੇਬੰਦੀਆਂ ਨੇ, ਪੋਲੀਟੀਕਲ ਜਥੇਬੰਦੀਆਂ ਨੇ ਇਹਦੀ ਹਮਾਇਤ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਹਾਅ ਦਾ ਨਾਅਰਾ ਨੇ ਮਾਰਿਆ, ਉਹਦੀ ਹਮਾਇਤ ਦੇ ਵਿੱਚ ਛੋਟੇ ਮੋਟੇ ਪ੍ਰੋਗਰਾਮ ਕੀਤੇ ਆ। ਅਸੀਂ ਉਹਨਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਦਾ thanks ਕਰਦੇ ਹਾਂ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਹਾਅ ਮਾਰਿਆ ਇਸ ਜ਼ਬਰ ਦੇ ਖਿਲਾਫ। ਪਰ ਨਾਲ ਹੀ ਸਾਡੇ ਉਹਨਾਂ ਸਾਰਿਆਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਇਸ ਦੇ ਅਗਲਾ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ, ਜਿਹੜਾ ਇਹ ਦੋਨਾਂ ਆਪਣਾ ਮੋਰਚਿਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ ਦਸ ਮੰਗਾਂ ਨੂੰ ਲੈ ਕੇ, ਇਹਦੇ ਨਾਲ ਜੋੜ ਕੇ ਜੇ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਤਾਂ ਪੈਰਲਲ ਪ੍ਰੋਗਰਾਮ, ਸਾਡੀ ਉਹਨਾਂ ਨੂੰ ਅਪੀਲ ਹੈ ਵੀ ਉਹ ਸਮਾਨਾਂਤਰ ਪੈਰਲਲ ਟਕਰਾਵਾਂ ਪ੍ਰੋਗਰਾਮ ਨਾ ਦੇਣ। ਇੱਧਰਲੇ ਜਿਹੜਾ ਮੋਰਚਾ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੀ ਅਸੀਂ ਚਾਹੁੰਦੇ ਹਾਂ ਵੀ ਉਹ ਹਮਾਇਤ ਕਰਨ।
ਇਹ ਸਾਡੀ ਅਪੀਲ ਹੈ।
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਪੰਜਾਬ ਸਰਕਾਰ ਪੰਜਾਬ ਸਰਕਾਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵਾਰ-ਵਾਰ, ਡੱਲੇਵਾਲ ਸਾਹਿਬ,
ਐ ਨਾ ਐ ਨਾ ਸਵਾਲ ਕਰੋ।
ਵਨ ਬਾਈ ਵਨ।
ਤੁਸੀਂ ਕਹਿ ਰਹੇ ਹੋ ਕਿ ਵਾਰ-ਵਾਰ ਤੁਸੀਂ ਪੰਜਾਬ ਸਰਕਾਰ ਨੂੰ ਦੱਸ ਰਹੇ ਹੋ, ਅਪੀਲ ਕਰ ਰਹੇ ਹੋ ਕਿ ਕੁਝ ਬੰਦੇ ਫੜੇ ਜਾ ਰਹੇ, ਕੀ ਹੈ, ਕੀ ਭੂਮਿਕਾ ਮੰਨਦੇ ਹੋ ਕਿ ਪੰਜਾਬ ਸਰਕਾਰ ਦੀ ਇਸ ਵੇਲੇ ਭੂਮਿਕਾ ਕੀ ਹੈ ਕਿਸਾਨ ਅੰਦੋਲਨ ਨੂੰ ਲੈ ਕੇ?
ਇੱਕ ਹੋਰ ਰਹਿ ਗਈ ਗੱਲਬਾਤ, ਗੱਲਬਾਤ ਵਾਲੀ ਗੱਲ ਰਹਿ ਗਈ, ਉਹ ਕਰ। ਇੱਕ ਹੋਰ ਇੰਪੋਰਟੈਂਟ ਸੀਗੀ ਵੀ ਜਿਹੜਾ ਮੀਡੀਆ 'ਚ ਆ ਰਿਹਾ ਵੀ ਕੇਂਦਰ ਨੇ ਇਹਨਾਂ ਨੂੰ ਸੱਦਾ ਦਿੱਤਾ ਤੇ ਜਿਹੜਾ ਪੋਜੀਸ਼ਨ ਬਣ ਗਈ, ਉਸ ਤੋਂ ਬਾਅਦ ਗੱਲ ਅੱਗੇ ਨਹੀਂ ਵਧ ਰਹੀ। ਉਹਦੇ 'ਚ ਸਹੀ ਗੱਲ ਆ ਵੀ ਜਿਹੜੀ ਕੱਲ ਗੱਲ ਹੋ ਰਹੀ ਸੀ, ਸਭ ਤੋਂ ਟੈਕਨੀਕਲ ਗੱਲ ਸੀ। ਅਸੀਂ ਕਹਿੰਦੇ ਸੀ ਏਜੰਡਾ ਤੈਅ ਕਰੋ ਗੱਲਬਾਤ ਦੇ ਵਿੱਚ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਹੱਲ ਲਈ ਮੀਟਿੰਗ, ਹੋਰ ਮੰਗਾਂ। ਅਸਲ ਇਸ ਗੱਲ ਤੋਂ ਕੇਂਦਰ ਭੱਜ ਗਿਆ ਵੀ ਏਜੰਡਾ ਨਹੀਂ ਲਿਖਣਾ, ਵੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਕਰਨੀ ਹੈ। ਏਜੰਡਾ ਲਿਖਣ ਤੋਂ ਭੱਜਿਆ ਸਰਕਾਰ ਤੇ ਤਾਂ ਡੈਡਲਾਕ। ਉਹ ਤੋਂ ਬਾਅਦ ਜਦੋਂ ਖਨੌਰੀ ਵਾਲੀ ਘਟਨਾ ਆਈ ਸਾਡੇ ਸਾਹਮਣੇ, ਫਿਰ ਅਸੀਂ ਗੱਲਬਾਤ 'ਚ ਜਾਣਾ ਚੰਗਾ ਨਹੀਂ ਸਮਝਿਆ।
ਡੱਲੇਵਾਲ ਸਾਹਿਬ, ਸਰਕਾਰ ਦੀ ਭੂਮਿਕਾ ਕੀ ਮੰਨਦੇ ਹੋ, ਪੰਜਾਬ ਸਰਕਾਰ ਦੀ ਭੂਮਿਕਾ ਕੀ ਹੈ ਕਿਸਾਨ ਅੰਦੋਲਨ?
ਦੇਖੀਏ, ਮੈਂ ਥੋੜਾ ਜਿਹਾ ਗੱਲ ਹੁਣ ਜਿੰਨੀ ਹੋਰ ਕਿਸੇ ਬੋਲਣਾ, ਇਹ ਜਿਹੜਾ ਸਾਡਾ ਮੈਸੇਜ ਹੈ ਨਾ, ਅਸੀਂ ਕਨਵੇ ਕੀਤਾ ਹੈ, ਇਹ ਮੈਸੇਜ ਪੂਰੇ ਭਾਰਤ ਦੇ ਵਿੱਚ ਲਾਗੂ ਹੋਵੇ। ਇਹ ਪੰਜਾਬੀ ਭਾਸ਼ਾ ਦੇ ਵਿੱਚ ਬੋਲ ਕੇ ਸਾਰਿਆਂ ਨੇ ਅਸੀਂ ਇਹਨੂੰ ਕਨਵੇ ਕੀਤਾ। ਕੋਈ ਤੁਹਾਡੇ ਕੋਲੇ ਚੈਨਲ ਹੈ ਜਿਹੜੇ ਉਹ ਹੋਣਗੇ ਜਿਨ੍ਹਾਂ ਦੇ ਰਾਹੀਂ ਆਪਣੀ ਗੱਲ ਹਿੰਦੀ 'ਚ ਜਾਣੀ ਹੈ। ਆਪਣੇ ਉਹ ਕਿਸਾਨ ਦਾ ਨਾਮ ਕੀ ਹੈ ਮੁੰਡੇ ਦਾ ਦੱਸਿਆ?
ਸ਼ੁਭਕਰਨ।
ਸ਼ੁਭ ਕਰਨਾ ਕਿ ਸ਼ੁਭ ਕਰਮ ਹੈ?
ਕਰਨ
देखिए, मैं पूरे देश के उन सभी संगठनों को, सभी हमदर्द लोगों को जो किसान के साथ अपनी हमदर्दी रखते हैं, जिस किसान ने पूरे देश के हाथ से भिखारी वाला ठूठा पकड़ा हुआ था, वो छुड़वाकर सेल्फ डिपेंड किया जिन किसानों ने देश को, आज उस किसान का बेटा इन्होंने बिल्कुल पीसफुली प्रोटेस्ट करते हुए उस बच्चे के ऊपर गोली चलाई है और उस बच्चे का कत्ल किया, उस बच्चे को शहीद किया है। जो जो लोग पूरे भारत के अंदर ऐसी ऐसी घटनाओं के खिलाफ आवाज उठाता उठाना चाहते हैं, जो चाहते हैं कि देश के अंदर जमहूरियत जिंदा रहे, उन सबसे हमारी अपील है कि आज से ही कल के कल को सभी जितने भी लोग हमारी आवाज सुन रहे हैं, सबकी एक जिम्मेदारी बनती है कि हमने ये रखा है कि काले दिवस की तरह पूरा भारत की हर एक मकान, हर घर, हर दुकानदार, हर गाड़ी, हर बड़ी गाड़ी, छोटी गाड़ी, उसके ऊपर एक काला झंडा लगाकर वो अपना इस इस सरकार की दरिंदगी के खिलाफ वो अपना रोष प्रकट करें। पूरे देश के लिए हमारा ये निवेदन है। ਤੁਹਾਡਾ ਸਵਾਲ ਸੀ
ਇਹ ਇੱਕ ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ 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 ਉਹ ਇੱਕ ਸੁਣ ਲਿਓ, ਇੱਕ ਜ਼ਰੂਰੀ। ਦੇਖੋ, ਉਹ ਦੋ ਭੈਣਾਂ ਦਾ ਕੱਲਾ ਭਰਾ ਸੀ, ਜਿਹੜੀ ਖਬਰ ਆਈ ਆ, ਉਹਦੀ ਐਗਜ਼ੈਕਟ ਉਮਰ ਬਾਈ ਸਾਲ ਆ, ਅੱਠ ਅੱਠ ਚੱਲ ਰਿਹਾ ਨਾ, ਠੀਕ ਹੈ ਜੀ। ਤੇ ਇੱਕ ਬਾਪ ਆ, ਇੱਕ ਉਹਦੀ ਦਾਦੀ ਆ। ਸੋ ਦੇਖੋ, ਬਹੁਤ ਛੋਟੇ ਪਰਿਵਾਰ ਤੋਂ ਜੀ ਜਿਹੜੀ ਦਰਿੰਦਗੀ ਸਰਕਾਰ ਦੀ ਆ, ਉਹ ਬੜੀ ਸਾਫ਼ ਝਲਕਦੀ ਆ। ਕੱਲੇ ਕੱਲੇ ਮਾਵਾਂ ਦੇ ਪੁੱਤ ਆ, ਔਰ ਜਿਵੇਂ ਸਿਰਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ, ਇਹ ਆਪਣੇ ਆਪ 'ਚ ਬੜਾ ਵੱਡਾ ਜ਼ਬਰ ਆ ਜਿਹੜੀ ਇਹ ਰਹਿੰਦੀ ਸੀ।
ਜੀ ਡੱਲੇਵਾਲ ਸਾਹਿਬ ਜੀ,
ਦੇਖੀਏ, ਪੰਜਾਬੀ ਚ ਕਰਦੇ ਹਾਂ।
ਪੰਜਾਬੀ ਚ ਕਰ ਦਿਓ। ਹਾਂਜੀ, ਹਾਂ, ਪੰਜਾਬੀ।
ਪੰਜਾਬ ਗਵਰਨਮੈਂਟ ਦਾ ਤੁਹਾਡਾ ਸਵਾਲ ਸੀਗਾ ਕਿ ਭੂਮਿਕਾ ਨੂੰ ਕਿਵੇਂ ਦੇਖਦੇ ਹੋ। ਦੇਖੋ, ਅਸੀਂ ਦੂਸਰੀ ਨਹੀਂ ਤੀਸਰੀ ਮੀਟਿੰਗ ਜਿੱਦੇ ਹੋਈ ਆ, ਅਸੀਂ ਤੁਹਾਡੇ ਮਾਧਿਅਮ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਇੱਕ ਅਪੀਲ ਕੀਤੀ ਸੀ ਕਿ ਇਸ ਮੀਟਿੰਗ ਦੇ ਵਿੱਚ ਕਿਰਪਾ ਕਰਕੇ ਸਾਡੇ ਮੁੱਖ ਮੰਤਰੀ ਜੀ ਖੁਦ ਆਉਣ, ਕਿਉਂਕਿ ਮਸਲੇ ਬੜੇ ਗੰਭੀਰ ਹੈ। ਉਧਰਲੇ ਪਾਸੋਂ ਜਿਹੋ ਜਿਹੇ ਹਥਿਆਰ ਚਲਾਏ ਜਾ ਰਹੇ, ਸਾਡੇ ਤੇ ਵਰਤੇ ਜਾ ਰਹੇ ਸੀ, ਬੜੇ ਖਤਰਨਾਕ ਤੇ ਅਣਮਨੁੱਖੀ ਹਥਿਆਰ ਵਰਤੇ ਜਾ ਰਹੇ ਸੀ। ਸਰਕਾਰ ਦਾ ਅਸੀਂ ਧਿਆਨ ਉਹਦੇ ਤੇ ਕੇਂਦਰਿਤ ਕਰਨਾ, ਪ੍ਰਧਾਨ ਮੰਤਰੀ ਦਾ, ਸੌਰੀ, ਮੁੱਖ ਮੰਤਰੀ ਦੇ ਸਾਹਮਣੇ ਸਾਡੀ ਭਾਵਨਾ ਸੀਗਾ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਧਿਆਨ ਦੇ ਵਿੱਚ ਉਹ ਗੱਲ ਆਵੇ।